ਪਿੰਡ ਜੈ ਸਿੰਘ ਵਾਲਾ ਵਿਖੇ ਦਿਨ ਚੜ੍ਹਦੇ ਨਾਲ ਹੀ ਇੱਕ ਮਾੜੀ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਦਿਹਾੜੀਦਾਰ ਮਜ਼ਦੂਰ ਬਿਸ਼ਨਦੀਪ ਸਿੰਘ ਦਿਹਾੜੀ ਤੇ ਗਿਆ ਸੀ। ਜ਼ਿਮੀਂਦਾਰ ਦੇ ਵੱਲੋਂ ਮੱਕੀ ਦਾ ਅਚਾਰ ਪਾਇਆ ਜਾ ਰਿਹਾ ਸੀ, ਤਾਂ ਅਚਾਰ ਪਾਉਂਦੇ ਸਮੇਂ ਜਦ ਟਰਾਲੀ ਦੇ ਵਿੱਚੋਂ ਮੱਕੀ ਉਤਾਰਨ ਦੇ ਲਈ ਲਿਫਟ ਚੱਕੀ ਗਈ ਤਾਂ ਉੱਪਰ ਜਾ ਕੇ ਟਰਾਲੀ ਬਿਜਲੀ ਦੀਆਂ ਤਾਰਾਂ ਦੇ ਨਾਲ ਲੱਗ ਗਈ ਤੇ ਹੇਠਾਂ ਇਹ ਮਜ਼ਦੂਰ ਬਿਸ਼ਨਦੀਪ ਸਿੰਘ ਟਰਾਲੀ ਨੂੰ ਹੱਥ ਪਾ ਕੇ ਖੜਾ ਸੀ, ਜਿਸ ਦੇ ਚਲਦੇ ਉਸ ਨੂੰ ਟਰੰਕ ਲੱਗ ਗਿਆ, ਕਰੰਟ ਲੱਗ ਗਿਆ। ਪਹਿਲਾਂ ਜ਼ਮੀਂਦਾਰ ਦੇ ਵੱਲੋਂ ਉਸ ਨੂੰ ਮਿੱਟੀ ਵਿੱਚ ਦੱਬ ਕੇ ਉਪਰਾਲੇ ਕੀਤੇ ਤੇ ਫਿਰ ਉਸ ਤੋਂ ਬਾਅਦ ਪਿੰਡ ਦੇ ਡਾਕਟਰ ਦੇ ਕੋਲ ਲਿਆਂਦਾ ਗਿਆ। ਸੋ ਮੁੱਢਲੀ ਸਹਾਇਤਾ ਤੋਂ ਬਾਅਦ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਵੀ ਉਸ ਨੂੰ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਮੁੰਡਾ ਸਾਡੇ ਦਿਹਾੜੀ ਆਇਆ ਸੀਗਾ ਜੀ, ਅਸੀਂ ਚੱਲਦੇ ਮੱਕੀ ਦਾ ਅਚਾਰ। ਉਹ ਮੁੰਡੇ ਨੇ ਟਰਾਲੀ ਚੱਕੀ ਤਾਂ ਲੱਗ ਗਈ, ਥੱਲੇ ਖੜਾ ਸੀ, ਥੱਲੇ ਨੇ ਹੱਥ ਪਾ ਲਿਆ। ਇਹ ਹੱਥ ਪਾ ਰੌਲਾ ਪਾਉਣ, ਟਰਾਲੀ ਥੱਲੇ ਛਿੜਤੀ। ਇਹ ਛੱਡ ਕੇ ਟਰਾਲੀ ਤੇ ਇਹਦੀ ਮਗਰ ਲੱਗ ਗਏ ਮਾਰਸ ਮੂਰਸ ਕਰਨ, ਮਿੱਟੀ ਮੁੱਟੀ ਨੱਪਣ ਲੱਗ ਗਏ। ਫਿਰ ਡਾਕਟਰ ਦੀ ਸਹਾਇਤਾ ਲਈ, ਉਹਦਾ ਵੀ ਹਸਪਤਾਲ ਲੈ ਜਾਓ। ਫਿਰ ਅਸੀਂ ਇੱਥੇ ਹਸਪਤਾਲ ਚੱਕ ਲਏ। ਇੱਥੇ ਆ ਕੇ ਡਾਕਟਰ ਸਾਹਿਬ ਨੇ ਪੂਰਾ ਹੋ ਗਿਆ।
ਕੀ ਮੰਗ ਕੀ ਕਰਦੇ, ਕਿਹੋ ਜਿਹਾ ਪਰਿਵਾਰ ਸੀ, ਕੀ ਕਹਿੰਦੇ?
ਪਰਿਵਾਰ ਗਰੀਬ ਹੈ ਜੀ, ਇਹਦੀ ਕੋਈ ਮਾੜੀ ਮੋਟੀ ਸਹਾਇਤਾ ਹੋਣੀ ਚਾਹੀਦੀ ਹੈ।
ਕਿੰਨੀ ਉਮਰ ਹੈ?
ਪਿੰਡ ਜੈ ਸਿੰਘ ਵਾਲਾ ਜੀ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਇਹ ਮੁੰਡੇ ਦੀ ਉਮਰ ਹੋਊਗੀ ਮੈਂ ਛੱਬੀ ਅਠਾਈ ਸਾਲ ਦੀ।